ਤੁਸੀਂ ਵੇਖੀ ਜਾ ਰਹੇ ਹੋ Aikam TV ਪ੍ਰੋਗਰਾਮ। ਹੁਣ ਸਮਾਂ ਹੁੰਦਾ ਹੈ C W C immigration ਤੋਂ ਕੁਝ ਕੈਨੇਡੀਅਨ ਇਮੀਗ੍ਰੇਸ਼ਨ ਦੀਆਂ ਟਿਪਸ ਲੈਣ ਦਾ। ਗੁਰਪ੍ਰੀਤ ਖਹਿਰਾ ਜੀ ਸਾਡੇ ਸਟੂਡੀਓ 'ਚ ਆਏ ਹੋਏ ਨੇ, ਉਹਨਾਂ ਨਾਲ ਕੁਝ ਗੱਲਬਾਤ ਕਰਦੇ ਹਾਂ। ਖਹਿਰਾ ਸਾਹਿਬ, ਸਵਾਗਤ ਹੈ।
ਬਹੁਤ ਬਹੁਤ ਸ਼ੁਕਰੀਆ ਸਾਹਿਬ ਅਤੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਖਹਿਰਾ ਸਾਹਿਬ, ਕੈਨੇਡੀਅਨ ਇਮੀਗ੍ਰੇਸ਼ਨ ਦੇ ਵਿੱਚ ਕੋਈ ਇਹੋ ਜਿਹੀ ਚੇਂਜ ਆਈ ਆ ਜਿਹਦੇ ਨਾਲ ਜਿਹੜੇ ਟੈਂਪਰੇਰੀ ਰੈਜ਼ੀਡੈਂਸ ਨੇ ਉਹਨਾਂ ਦੇ ਸਟੇਟਸ ਦੇ ਉੱਤੇ ਕੋਈ ਫਰਕ ਪਊਗਾ?
ਆ ਬਿਲਕੁਲ ਰਾਏ ਸਾਹਿਬ, ਸੋ ਜਿਹੜਾ ਕੋਈ ਵਿਜ਼ਿਟਰ ਹੈ, ਵਰਕਰ ਹੈ ਜਾਂ ਸਟੂਡੈਂਟ ਹੈ, ਉਹ ਟੈਂਪਰੇਰੀ ਰੈਜ਼ੀਡੈਂਟ ਹੈਗਾ, ਉਹਦੇ ਉੱਤੇ ਆਲਰੇਡੀ ਮੇਜਰ ਚੇਂਜ ਹੈ ਜਿਹੜਾ ਉਹ ਇਨੈਕਟ ਹੋ ਚੁੱਕਿਆ ਹੈਗਾ।
ਹੂੰ ਅੱਛਾ।
ਸੋ ਚੇਂਜ ਕੀ ਹੈ ਜੀ ਕਿ ਜਦੋਂ ਤੁਹਾਡੀ ਸਟੇ ਖਤਮ ਹੋਣ ਲੱਗੀ ਹੈ, ਤੁਹਾਡਾ ਸਟੇਟਸ ਖਤਮ ਹੋਣ ਲੱਗਿਆ, ਵਿਜ਼ਿਟਰ ਹੋ ਚਾਹੇ ਵਰਕਰ ਹੋ ਚਾਹੇ ਸਟੂਡੈਂਟ ਹੋ, ਤੁਸੀਂ ਇੱਕ ਅਰਜ਼ੀ ਪਾਉਂਦੇ ਸੀ ਐਕਸਟੈਂਸ਼ਨ ਲਈ ਤੇ ਉਹ ਅਰਜ਼ੀ ਤੇ ਜਦੋਂ ਤੱਕ ਫੈਸਲਾ ਨਹੀਂ ਹੁੰਦਾ ਸੀ, ਤੁਹਾਨੂੰ ਮੇਨਟੇਨਡ ਸਟੇਟਸ ਮੰਨਿਆ ਜਾਂਦਾ ਸੀ, ਮਤਲਬ ਤੁਸੀਂ ਕਾਨੂੰਨੀ ਤੌਰ ਤੇ ਕੈਨੇਡਾ 'ਚ ਰਹਿ ਸਕਦੇ ਸੀ।
ਹੂੰ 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 ਜੀ।
ਇਹਦੇ ਨਾਲ ਕੀ ਹੁੰਦਾ ਸੀ ਕਿ ਉਸੇ ਦੌਰਾਨ ਜਦੋਂ ਤੁਸੀਂ ਇੱਕ ਅਰਜ਼ੀ ਪਾਈ ਹੈ, ਤੁਸੀਂ ਇੱਕ ਹੋਰ ਅਰਜ਼ੀ ਵੀ ਪਾ ਦਿੰਦੇ ਸੀ ਕਿਸੇ ਹੋਰ ਸਟੇਟਸ ਦੇ ਬਦਲਾਅ ਲਈ।
ਹੂੰ ਓਕੇ।
ਤੇ ਹੁਣ ਜੇ ਪਹਿਲੀ ਅਰਜ਼ੀ ਤੁਹਾਡੀ ਰਿਫਿਊਜ਼ ਹੋ ਗਈ ਤਾਂ ਤੁਹਾਡੀ ਦੂਜੀ ਅਰਜ਼ੀ ਨੂੰ ਚਾਲੂ ਮੰਨਿਆ ਜਾਂਦਾ ਸੀ, ਮਤਲਬ ਕਿ ਤੁਹਾਡਾ ਸਟੇਟਸ ਵੈਲਿਡ ਹੁੰਦਾ ਸੀ ਤੇ ਤੁਹਾਨੂੰ ਰਹਿਣ ਦੀ ਆਗਿਆ ਹੁੰਦੀ ਸੀ।
ਹੂੰ ਸਹੀ। ਹੂੰ
ਹੁਣ ਇਸ ਲੋਕ ਦਾ ਇਸ ਕਾਨੂੰਨ ਦਾ ਲੋਕਾਂ ਨੇ ਫਾਇਦਾ ਉਠਾਉਣਾ ਸ਼ੁਰੂ ਕਰਤਾ।
ਹੂੰ
ਇੱਕ ਵਰਕ ਪਰਮਿਟ ਐਕਸਟੈਂਸ਼ਨ ਲਈ ਅਰਜ਼ੀ ਦਾਖਲ ਕਰਤੀ, ਜਿਹਨੂੰ ਡਮੀ ਪਰਮਿਟ ਕਹਿਣ ਕਹਿਣਾ ਲੱਗ ਗਏ ਕਿ ਉਹਦਾ ਕਾਨੂੰਨੀ ਤੌਰ ਤੇ ਤਾਂ ਕੋਈ ਮਤਲਬ ਨਹੀਂ, ਆਪਾਂ ਐਲੀਜੀਬਲ ਹੈ ਨਹੀਂ, ਪਰ ਉਹਦੇ ਨਾਲ ਸਟੇਟਸ ਸਾਡਾ ਮੇਨਟੇਨ ਰਹੂ।
ਹੂੰ ਹੂੰ ਹੂੰ
ਤੇ ਮੁੜ ਕੇ ਹੋਰ ਅਰਜ਼ੀ ਪਾਉਂਦੇ ਸੀ, ਇਹ ਅਰਜ਼ੀ ਰਿਫਿਊਜ਼ ਹੋਣ ਤੋਂ ਬਾਅਦ ਵੀ ਅੱਗੇ ਉਹਨਾਂ ਦਾ ਸਟੇਟਸ ਮੇਨਟੇਨ ਰਹਿੰਦਾ ਸੀਗਾ।
ਠੀਕ ਹੋ ਗਿਆ।
ਹੁਣ ਇਹ ਲੂਪ ਹੋਲ ਸੀਗਾ ਜਿਹਨੂੰ ਇਮੀਗ੍ਰੇਸ਼ਨ ਮਹਿਕਮੇ ਨੇ ਬੰਦ ਕਰਤਾ।
ਅੱਛਾ।
ਹੁਣ ਜੇ ਤੁਸੀਂ ਅਰਜ਼ੀ ਦਾਖਲ ਕੀਤੀ, ਮੇਨਟੇਨ ਸਟੇਟਸ ਤੇ ਤੁਸੀਂ ਹੈਗੇ ਹੋ ਤੇ ਉਹ ਅਰਜ਼ੀ ਤੁਹਾਡੀ ਰਿਫਿਊਜ਼ ਹੋ ਗਈ, ਤਾਂ ਉਹ ਤੋਂ ਬਾਅਦ ਚ ਜਿੰਨੀਆਂ ਵੀ ਅਰਜ਼ੀਆਂ ਹੋਣੀਆਂ ਨੇ ਉਹ ਵੀ ਰਿਫਿਊਜ਼ ਮੰਨੀਆਂ ਜਾਣਗੀਆਂ ਤੇ ਤੁਹਾਨੂੰ ਦੇਸ਼ ਚੋਂ ਬਾਹਰ ਜਾਣ ਲਈ ਆਖਿਆ ਜਾਊਗਾ।
ਹੂੰ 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 ਸਾਰੀਆਂ ਨਾਲ ਹੀ। ਓ
ਇਹ ਲੂਪ ਹੋਲ ਹੁਣ ਸਰਕਾਰ ਨੇ ਜਿਹੜਾ ਬੰਦ ਕਰਤਾ, ਜਿਹੜਾ ਕਿ ਪਿਛਲੇ ਸਮੇਂ ਤੋਂ ਲੋਕ ਬਹੁਤ ਇਹਨੂੰ ਅਬਿਊਜ਼ ਕਰ ਰਹੇ ਸੀਗੇ।
ਹੂੰ ਹੂੰ
ਸੋ ਹੁਣ ਜੇ ਤੁਸੀਂ ਵੀ ਇਹ ਡਮੀ ਵਰਕ ਪਰਮਿਟ ਅਪਲਾਈ ਕੀਤਾ ਹੋਇਆ ਹੈਗਾ ਤਾਂ ਤੁਹਾਨੂੰ ਆਪਦਾ ਕੋਈ ਨਾ ਕੋਈ ਉਹਦੇ ਉੱਤੇ ਕੰਸਰਨ ਨੂੰ ਸ਼ੇਅਰ ਕਰਕੇ ਓਵਰਕਮ ਕਰਨਾ ਚਾਹੀਦਾ ਜੀ, ਨਹੀਂ ਤਾਂ ਇਹ ਫਿਕਰਮੰਦੀ ਤੁਹਾਡੇ ਲਈ ਬਹੁਤ ਭਾਰੀ ਪੈ ਸਕਦੀ ਹੈ ਕਿ ਜੇਕਰ ਅਰਜ਼ੀ ਤੁਹਾਡੀ ਰਿਫਿਊਜ਼ ਹੋ ਗਈ, ਉਸ ਤੋਂ ਬਾਅਦ ਵਾਲੀਆਂ ਸਾਰੀਆਂ ਅਰਜ਼ੀਆਂ ਨੇ ਜਿਹੜੀਆਂ ਉਹ ਰਿਫਿਊਜ਼ ਕੀਤੀਆਂ ਜਾਣਗੀਆਂ। ਸੋ ਇੱਕ ਤਾਂ ਇਹ ਮੇਜਰ ਚੇਂਜ ਹੈ।
ਓਕੇ।
ਇੱਕ ਹੋਰ ਚੇਂਜ ਜਿਹੜਾ ਸਰਕਾਰ ਲਿਆਉਣ ਜਾ ਰਹੀ ਹੈ ਉਹ ਹੈਗੀ ਹੈ ਕਿ ਜੇ ਤੁਸੀਂ ਕੈਨੇਡਾ ਦੇ ਅੰਦਰ ਸਾਲ ਭਰ ਤੋਂ ਵੱਧ ਰਹਿੰਦਿਆਂ ਨੂੰ ਹੋ ਗਿਆ ਤਾਂ ਤੁਹਾਨੂੰ ਰਿਫਿਊਜੀ ਕਲੇਮ ਕਰਨ ਦੀ ਆਗਿਆ ਨਹੀਂ ਹੋਊਗੀ।
ਹੂੰ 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 ਅੱਛਾ।
ਸੋ ਜਿਹੜੇ ਹੁਣ ਸਟੂਡੈਂਟ ਸੀ ਪੰਜ ਪੰਜ ਛੇ ਛੇ ਸਾਲ ਤੋਂ ਇੱਥੋਂ ਰਹਿ ਰਹੇ ਸੀ, ਕੰਮ ਕਰ ਰਹੇ ਸੀ ਤੇ ਉਹ ਆਪਣਾ ਵਰਕ ਪਰਮਿਟ ਖਤਮ ਹੋ ਗਿਆ, ਉਹ ਤੋਂ ਬਾਅਦ ਰਿਫਿਊਜੀ ਕਲੇਮ ਕਰ ਲੈਂਦੇ ਸੀ।
ਹੂੰ ਹੂੰ
ਹੁਣ ਜੇ ਇੱਕ ਸਾਲ ਤੋਂ ਵੱਧ ਤੁਹਾਨੂੰ ਕੈਨੇਡਾ 'ਚ ਰਹਿੰਦਿਆਂ ਨੂੰ ਹੋ ਗਿਆ ਤਾਂ ਤੁਹਾਨੂੰ ਰਿਫਿਊਜੀ ਕਲੇਮ ਕਰਨ ਦੀ ਆਗਿਆ ਨਹੀਂ ਹੋਊਗੀ। ਇਹ ਬਿੱਲ ਆਲਰੇਡੀ ਪਾਰਲੀਮੈਂਟ 'ਚ ਵਿੱਚ ਪ੍ਰੈਜ਼ੈਂਟ ਹੋਣ ਜਾ ਰਿਹਾ, ਇਹਨੂੰ ਸੀ ਟੂ ਬਿੱਲ ਆਖਿਆ ਜਾ ਰਿਹਾ ਹੈਗਾ। ਸੋ ਇਹਦੇ ਨਾਲ ਕੀ ਹੋਊਗਾ ਕਿ ਜਿਹੜੇ ਲੋਕ ਇਹ ਕਾਨੂੰਨ ਪਾਸ ਹੋਣ ਤੋਂ ਬਾਅਦ ਸਾਲ ਭਰ ਤੋਂ ਵੱਧ ਰਹਿੰਦਿਆਂ ਨੂੰ ਹੋ ਗਿਆ ਤੇ ਉਹ ਰਿਫਿਊਜੀ ਕਲੇਮ ਕਰਨਗੇ, ਉਹਨਾਂ ਨੂੰ ਨਹੀਂ ਮੰਨਿਆ ਜਾਊਗਾ। ਪਰ ਜਿਹੜੇ ਲੋਕ ਇਹ ਕਲੇਮ ਤੋਂ ਪਹਿਲਾਂ ਫਾਈਲ ਕਰ ਲੈਣਗੇ ਤੇ ਉਹਨਾਂ ਦਾ ਕਲੇਮ ਦਾਖਲ ਹੋ ਗਿਆ, ਉਹ ਰੈਗੂਲਰ ਪ੍ਰੋਸੈਸ ਦੇ ਵਿੱਚ ਹੋਣਗੇ।
ਸੋ ਇਹ ਇਹ ਕਰਿਆ ਜਿਹੜਾ ਜਾ ਰਿਹਾ ਰਾਏ ਸਾਹਿਬ, ਇਸ ਕਰਕੇ ਕਰਿਆ ਜਾ ਰਿਹਾ ਹੈ ਤਾਂ ਕਿ ਜਿਹੜੇ ਨੰਬਰ ਆਫ ਟੈਂਪਰੇਰੀ ਰੈਜ਼ੀਡੈਂਟਸ ਨੇ, ਉਹਨੂੰ ਘਟਾਇਆ ਜਾ ਸਕੇ।
ਓਕੇ।
ਉਹਨਾਂ ਨੰਬਰ ਬਹੁਤ ਜ਼ਿਆਦਾ ਵੱਧ ਗਿਆ। ਜੇ ਕਿਸੇ ਨੂੰ ਉਰੇ ਰਹਿਣ ਦੀ ਇਜਾਜ਼ਤ ਨਹੀਂ ਤਾਂ ਉਹਨੂੰ ਦੇਸ਼ ਚੋਂ ਬਾਹਰ ਕੱਢਿਆ ਜਾ ਸਕੇ। ਸੋ ਜੇ ਤੁਹਾਡਾ ਵੀ ਕੋਈ ਇਹੋ ਜਿਹਾ ਕੰਸਰਨ ਹੈਗਾ ਜਾਂ ਤੁਸੀਂ ਰੈਫਿਊਜੀ ਕਲੇਮ ਕਰਨਾ ਚਾਹੁੰਦੇ ਹੋ, ਤਾਂ ਤਾਂ ਤੁਸੀਂ ਸਿਰਫ ਜਿਹੜਾ ਐਲ ਥ੍ਰੀ ਲਾਇਸੈਂਸਡ ਕਾਉਂਸਲਰ ਹੈ, ਉਹਦੇ ਤੋਂ ਹੀ ਅਪਲਾਈ ਕਰਾ ਸਕਦੇ ਹੋ। ਮੈਂ ਦੱਸਣਾ ਚਾਹੁੰਦਾ, ਮੈਨੂੰ ਵੀਹ ਸਾਲ ਤੋਂ ਵੱਧ ਪ੍ਰੈਕਟਿਸ ਕਰਦੇ ਨੂੰ ਹੋ ਗਏ ਜੀ ਤੇ ਨਾਲ ਦੀ ਨਾਲ ਐਲ ਥ੍ਰੀ ਲਾਇਸੈਂਸ ਮੇਰੇ ਕੋਲ ਹੈਗਾ।
ਲੋ ਜੀ, ਆਏ ਦਿਨ ਕੈਨੇਡੀਅਨ ਇਮੀਗ੍ਰੇਸ਼ਨ ਦੇ ਵਿੱਚ ਬਹੁਤ ਵੱਡੇ ਵੱਡੇ ਬਦਲਾਅ ਜਿਹੜੇ ਆ, ਚੇਂਜਸ ਜਿਹੜੀਆਂ ਉਹ ਹੁੰਦੀਆਂ ਰਹਿੰਦੀਆਂ ਨੇ। ਉਹਨਾਂ ਦੇ ਬਾਰੇ ਚ ਜਾਣਕਾਰੀ ਲੈਣੀ ਹੋਵੇ ਜਾਂ ਤੁਹਾਡੇ ਜ਼ਿਹਨ ਦੇ ਵਿੱਚ ਕੋਈ ਵੀ ਕੈਨੇਡੀਅਨ ਇਮੀਗ੍ਰੇਸ਼ਨ ਦਾ ਸਵਾਲ ਹੋਵੇ, ਤੁਸੀਂ C W C immigration ਤੇ ਗੁਰਪ੍ਰੀਤ ਖਹਿਰਾ ਹੋਰਾਂ ਨਾਲ ਕਦੇ ਵੀ ਗੱਲ ਕਰ ਸਕਦੇ ਹੋ। ਇਹਨਾਂ ਦੇ ਬਹੁਤ ਸਾਰੇ ਦਫ਼ਤਰ ਨੇ, ਪੰਜਾਬ 'ਚ ਹੈ, ਦੁਬਈ 'ਚ ਹੈ, ਵੈਨਕੂਵਰ ਹੈ, ਐਬਸਫੋਰਡ ਹੈ ਤੇ ਬਰੈਂਪਟਨ ਦੇ ਵਿੱਚ ਵੀ ਹੈ। ਨੰਬਰ ਹੈ ਨੌਂ ਜ਼ੀਰੋ ਪੰਜ ਛੇ ਸੱਤ ਜ਼ੀਰੋ ਚੁਤਾਲੀ ਚੁਤਾਲੀ। ਸਲਾਹ ਮਸ਼ਵਰਾ ਬਿਲਕੁਲ ਫ੍ਰੀ ਹੁੰਦਾ ਹੈ, ਕਦੇ ਵੀ ਗੱਲਬਾਤ ਕਰ ਸਕਦੇ ਹੋ। ਖਹਿਰਾ ਸਾਹਿਬ, ਆਉਣ ਲਈ ਤੇ ਇੰਨੀ ਸਾਰੀ ਜਾਣਕਾਰੀ ਦੇਣ ਲਈ ਬਹੁਤ ਸ਼ੁਕਰੀਆ ਜੀ।
ਧੰਨਵਾਦ ਜੀ।